ਕਦਮਾ ਨੰਬਰ 32/24 थाना ਸੁਲਤਾਨਵਿੰਡ ਜਿਦੇ ਵਿੱਚ ਕੰਪਲੇਨੈਂਟ ਦਾ ਇੱਕ ਕਹਿਣਾ ਸੀ ਕਿ 17 ਤੇ 18 ਮਾਰਚ ਦੀ ਦਰਮਿਆਨੀ ਰਾਤ ਨੂੰ ਜਦੋਂ ਉਹ ਤੇ ਉਹਦੇ ਪਰਿਵਾਰ ਵਾਲੇ ਸੌਂ ਰਹੇ ਸਨ ਤਾਂ ਉਹਨਾਂ ਦੇ ਘਰ ਤੋਂ ਮੋਬਾਈਲ ਫੋਨਾਂ ਦੀ ਚੋਰੀ ਹੋਈ ਸੀ। ਇਸੀ ਦੀ ਤਫ਼ਤੀਸ਼ ਨੂੰ ਫਾਲੋਅ ਅਪ ਕਰਦੇ ਹੋਏ ACP ਸਾਊਥ ਦੀ ਅਗਵਾਈ ਹੇਠ थाना ਸੁਲਤਾਨਵਿੰਡ ਨੇ ਇਹ ਗਿਰੋਹ ਨੂੰ ਕਾਬੂ ਕੀਤਾ ਹੈ। ਇਹ ਗਿਰੋਹ ਦੇ ਮੈਂਬਰ ਜਿਹੜੇ ਇਸ ਵੇਲੇ ਸਾਡੀ ਹਿਰਾਸਤ ਵਿੱਚ ਹਨ ਇਹ ਹਨ ਆਕਾਸ਼ਦੀਪ ਉਰਫ ਕਾਸ਼ੀ ਕੁਲਦੀਪ ਉਰਫ ਦੀਪੂ ਅਤੇ ਸਿਮਰਨ ਉਰਫ ਸਿਮੂ ਇਹ ਸਾਰੇ ਤਕਰੀਬਨ ਅੰਮ੍ਰਿਤਸਰ ਦਿਹਾਤੀ ਦੇ ਰਹਿਣ ਹਾਲੇ ਹਨ ਪਿੰਡ ਵਿਰਪਾਲ ਅਤੇ ਪੰਡੋਰੀ ਦੇ ਇਹਨਾਂ ਦੀ ਮੋਡਸ ਆਪਰੇਂਡਿਟੀ ਅਨੁਸਾਰ ਸੀ ਕਿ ਰਾਤ ਵੇਲੇ ਇਹ ਅੰਮ੍ਰਿਤਸਰ ਦਿਹਾਤੀ ਤੋਂ ਅੰਮ੍ਰਿਤਸਰ ਕਮਿਸ਼ਨਰੇਟ ਦੇ ਏਰੀਆ ਸਪੈਸ਼ਲੀ ਥਾਣਾ ਬੀ ਡਿਵੀਜ਼ਨ ਸੀ ਡਿਵੀਜ਼ਨ ਅਤੇ ਸੁਲਤਾਨਵਿੰਡ ਦੇ ਏਰੀਆ ਵਿੱਚ ਐਕਟਿਵ ਸਨ ਪਿਛਲੇ 1.5 ਸਾਲ ਤੋਂ ਰਾਤੀ 2:30 ਵਜੇ ਜਦ ਸਾਰੇ ਲੋਕ ਡੂੰਗੀ ਨੀਂਦ ਛੁੰਦੇ ਹਨ ਇਹ ਤਦ ਆਪਣੀ ਵਾਰਦਾਤ ਨੂੰ ਅੰਜਾਮ ਦਿੰਦੇ ਸੀ ਸਾਰੇ ਗੈਂਗ ਦੇ ਮੈਂਬਰਸ ਬਾਹਰ ਖੜੇ ਹੋ ਕੇ ਰੈਕੀ ਕਰਦੇ ਸਨ ਅਤੇ ਪਹਿਰੇਦਾਰੀ ਦਿੰਦੇ ਸਨ ਜਦ ਆਕਾਸ਼ਦੀਪ ਉਰਫ ਕਾਸ਼ੀ ਜਿਹੜਾ ਕਿ ਥੋੜਾ ਮਾੜਾ ਹੈ ਥੋੜਾ ਕਮਜ਼ੋਰ ਹੈ ਇੱਕ ਖਿੜਕੀਆਂ ਵਿੱਚੋਂ ਖਿੜਕੀਆਂ ਦੀ ਗ੍ਰਿਲਾਂ ਤੋੜ ਕੇ ਜਾਂ ਇਹਨਾਂ ਦਾ ਇਹ ਵੀ ਕਹਿਣਾ ਸੀਗਾ ਕਿ ਸ਼ਹਿਰਾਂ ਵਿੱਚ ਸਿੰਸ ਸਾਰੀ ਛੱਤਾਂ ਮੋਸਟਲੀ ਜੁੜੀਆਂ ਹੁੰਦੀਆਂ ਹਨ ਤੇ ਕਾਫੀ ਲੋਕ ਉੱਪਰਲੇ ਆਪਣੇ ਟਰੈਸ ਦੇ ਦਰਵਾਜ਼ੇ ਬੰਦ ਕਰਨੇ ਭੁੱਲ ਜਾਂਦੇ ਹਨ ਰਾਤੀ ਇਹ ਉਹਨਾਂ ਵਿੱਚੋਂ ਐਂਟਰੀ ਪਾ ਕੇ ਅੰਦਰ ਜਿਹੜੇ ਲੋਕ ਫੈਮਿਲੀ ਮੈਂਬਰਸ ਸੌਰੇ ਹੁੰਦੇ ਸਨ ਉਹਨਾਂ ਦੇ ਬੈੱਡਸਾਈਡਸ ਤੋਂ ਮੋਬਾਈਲ ਫੋਨ, ਕੈਸ਼, ਵਾਲਟ, 골ਡ ਜੁਐਲਰੀ ਆਦਿ ਚੋਰੀ ਕਰਕੇ ਨਿਕਲ ਜਾਂਦੇ ਸਨ। ਅੱਗੇ ਜਾ ਕੇ ਉਹਨੂੰ ਵੇਚ ਦਿੰਦੇ ਸੀ। ਇਹ ਵਾਲੀ ਗੈਂਗ ਦੇ ਇੰਟਰੋਗੇਸ਼ਨ ਤੋਂ ਇਹ ਵੀ ਗਰਲ ਸਾਹਮਣੇ ਆਈ ਹੈ ਕਿ ਇਹ ਪਹਿਲਾਂ ਛੋਟੀ ਮੋਟੀ ਚੋਰੀਆਂ ਨੂੰ ਅੰਜਾਮ ਦਿੰਦੇ ਸਨ। ਇਹਨਾਂ ਦੀ ਕ੍ਰਿਮੀਨਲ ਹਿਸਟਰੀ ਕੋਈ ਨਵੀਂ ਨਹੀਂ ਹੈ। 2017 ਤੋਂ ਹੀ ਥਾਣਾ ਸੁਲਤਾਨਵਿੰਡ, ਥਾਣਾ ਮਕਬੂਲਪੁਰਾ ਐਂਡ ਇਵਨ ਥਾਣਾ ਕਪੂਰਥਲਾ ਦੇ ਇਹਨਾਂ ਦੇ ਚੋਰੀ ਦੇ ਮੁਕਦਮੇ ਦਰਜ ਹਨ। ਪਰ ਬਾਅਦ ਵਿੱਚ ਕੱਚਾ ਬਨੀਆਨ ਗੈਂਗ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਨੇ ਆਪਣੀ ਮੋਡਸ ਆਪਰੇਂਡੀ ਬਦਲੀ ਅਤੇ ਇੱਕ ਕਰੰਤ ਵਿੱਚ ਇਹ ਰਾਤ ਵੇਲੇ ਆਪਣੀ ਵਾਰਦਾਤਾਂ ਨੂੰ ਅੰਜਾਮ ਦੇਣਾ ਸ਼ੁਰੂ ਕਰ ਦਿੱਤਾ ਇਹ ਸਾਰੇ ਤਕਰੀਬਨ 25-26 ਸਾਲਾਂ ਦੇ ਹਨ ਪੰਜਵੀਂ ਤੋਂ ਅੱਠਵੀਂ ਜਮਾਤ ਤੱਕ ਪੜ੍ਹੇ ਲਿਖੇ ਹਨ ਅਤੇ ਕੋਈ ਕੰਮ ਨਹੀਂ ਕਰਦੇ ਇਹਨਾਂ ਦੇ ਉੱਤੇ ਪਹਿਲਾਂ ਵੀ ਸੱਤ ਮੁਕਦਮੇ ਦਰਜ ਹਨ ਅਤੇ ਇਹਦੇ ਵਿੱਚ ਇਹਨਾਂ ਨੂੰ ਸਕਸੈਸਫੁਲੀ ਕਾਬੂ ਕਰਕੇ ਥਾਣਾ ਸੁਲਤਾਨਵਿੰਡ ਦੀ ਟੀਮ ਨੇ ਤਕਰੀਬਨ 40 ਮੋਬਾਈਲ ਫੋਨਸ ਜਿਨ੍ਹਾਂ ਵਿੱਚ ਕਈ ਹਾਈ ਐਂਡ ਮੋਬਾਈਲ ਫੋਨਸ ਆਈਫੋਨਸ ਦੇ ਲੇਟੈਸਟ ਮਾਡਲਸ ਵੀ ਸ਼ਾਮਲ ਹਨ ਅਤੇ 골ਡ ਜੁਐਲਰੀ ਜਿਹੜੀ ਕਿ ਥਾਣਾ ਸੀ ਡਿਵੀਜ਼ਨ ਦੇ ਏਰੀਆ ਤੋਂ ਚੋਰੀ ਕੀਤੀ ਗਈ ਸੀ ਉਹਦੀ ਵੀ ਬਰਾਮਦਗੀ ਹੋਈ ਹੈ ਅੱਗੇ ਵੀ ਹੋਰ ਰਿਮਾਂਡ ਲੈ ਕੇ ਹੋਰ ਰਿਕਵਰੀ ਐਕਸਪੈਕਟਿਡ ਹੈ ਨਾਲ ਹੀ ਸਾਰੇ ਫੋਨ ਦੀ ਓਨਰਸ਼ਿਪ ਡਿਟੇਲਸ ਅਸੀਂ ਤਸਦੀਕ ਕਰ ਰਹੇ ਹਾਂ ਤਾਂ ਕਿ ਉਹਨਾਂ ਦੇ ਰਾਈਟਫੁੱਲ ਓਨਰਸ ਨੂੰ ਪਹੁੰਚਾ ਸਕੀਏ ਅਤੇ ਉਹਨਾਂ ਨੂੰ ਵੀ ਤਫਤੀਸ਼ ਜੁਆਇਨ ਕਰਾ ਸਕੀਏ ਤਾਂ ਕਿ ਇਸ ਗਿਰੋਹ ਦੇ ਜਿਹੜਾ ਮੋਡਸ ਆਪਰੇਂਡੀ ਹੈ ਇਸ ਤੇ ਹੋਰ ਰੌਸ਼ਨੀ ਪਾਈ ਜਾ ਸਕੇ ਜਿਵੇਂ ਕਿ ਅਸੀਂ ਇੱਕ ਕੰਪਲੇਨੈਂਟ ਨੂੰ ਟੈਪ ਕੀਤਾ ਹੈ ਤੇ ਉਸ ਕੰਪਲੇਨੈਂਟ ਦਾ ਕਹਿਣਾ ਸੀ ਕਿ ਜਿਸ ਰਾਤ ਉਹਨਾਂ ਦੇ ਮੋਬਾਈਲ ਫੋਨਸ ਚੋਰੀ ਹੋਏ ਨੇ ਉਸ ਤੋਂ ਅਗਲੇ ਦਿਨ ਜੈਂਟਲੀ ਉਹ 5-6 ਵਜੇ ਜਾਗ ਜਾਂਦੇ ਸੀ ਪਰ ਸਟ੍ਰੇਂਜਲੀ ਉਹ ਐਨੀ ਗੂੜੀ ਨੀਂਦ ਵਿੱਚ ਸਨ ਕਿ ਅਗਲੇ ਦਿਨੇ 9-10 ਵਜੇ ਜਾਗੇ ਹਨ ਇਸ ਲਈ ਅਸੀਂ ਇਹਦੇ ਹਰ ਪੱਖ ਤੋਂ ਜਾਂਚ ਕਰ ਰਹੇ ਹਾਂ ਜਿਨ੍ਹਾਂ ਨੂੰ ਫੋਨ ਹੈ ਦੇਜੇ ਸਮਾਨ ਜਿਹੜੇ ਚੈਨਲ ਤੋਂ ਬੋਲ ਰਿਹਾ ਹੈ ਕਿ ਇਹਦੇ ਵੀ ਸਾਹਮਣੇ ਜੀ ਇਹ ਕਮਿਸ਼ਨਰੀ ਜੋ ਬਾਹਰ ਜਾ ਕੇ ਦਿਹਾਤੀ ਦੇ ਏਰੀਆ ਵਿੱਚ ਵੇਚਦੇ ਸਨ ਉਹ ਸਾਰੇ ਅਸੀਂ ਐਂਗਲਸ 익ਸਪਲੋਰ ਕਰ ਰਹੇ ਹਾਂ ਜਿਨ੍ਹਾਂ ਜਿਨ੍ਹਾਂ ਨੇ ਫੋਨ ਇਹਨਾਂ ਦਾ ਰੱਖਿਆ ਸੀ ਉਹ ਸਾਰੀ ਲੜੀ ਨੂੰ ਤੇ ਜਿਨ੍ਹਾਂ ਨੇ ਦੁਕਾਨਾਂ ਵਿੱਚ ਇਹਨਾਂ ਨੇ ਜਾ ਕੇ ਵੇਚਿਆ ਹੈ ਉਹ ਸਾਰਿਆਂ ਨੂੰ ਆਪਾਂ ਸ਼ਾਮਲ ਕਰ ਰਹੇ ਹਾਂ ਫੋਨ ਸਾਰੇ ਇਹਨਾਂ ਦੇ ਕੋਲੋਂ ਹੀ ਬRAND ਹੋਏ ਜਿੱਥੇ ਮੰਨੇ ਵਿੱਚੋਂ ਜਿੱਥੋਂ ਨਹੀਂ ਨਹੀਂ ਜੀ ਇਹਨਾਂ ਦੇ ਕੋਲੋਂ ਹੀ ਬRAND ਹੋਏ ਮੈਮ ਇਹ ਨਹੀਂ ਆ ਕਿ ਹੋਰ ਵੀ ਇਹਨਾਂ ਦੇ ਨਾਮ ਹੈਗੇ ਇਹਨਾਂ ਦੇ ਗੈਂਗ ਇਹਨਾਂ ਦੇ ਗੈਂਗ ਮੈਂਬਰਸ ਦੋ ਹੋਰ ਜਨਨੇ ਜਿਹੜੇ ਇਸ ਵੇਲੇ ਫਰਾਰ ਹਨ ਜਲਦੀ ਕਾਬੂ ਹੋ ਜਾਣਗੇ ਇੱਕ ਇਹਨਾਂ ਵਿੱਚੋਂ ਜਿਹੜੀ ਲੜਕੀ ਹੈਗੀ ਹੈ ਜਸ ਇਹ ਆਕਾਸ਼ਦੀ ਪੁਰਫ ਕਾਸ਼ੀ ਜਿਹੜਾ ਲੜਕਾ ਕਮਜ਼ੋਰ ਲੜਕਾ ਉੱਪਰ ਜਾ ਕੇ ਵਾਰਦਾਤ ਨੂੰ ਅੰਜਾਮ ਦਿੰਦਾ ਸੀ ਮੇਨ ਉਹਦੀ ਮੰਗੇਤਰ ਜਿਹੜੀ ਇਹਨੇ ਸਾਟ ਲੱਗੀ ਆ ਭੱਜਣ ਲੱਗਿਆਂ ਲੱਗੀ ਆ ਜੇ ਕਿ ਉੱਪਰ ਇਹਨਾਂ ਦੇ ਸਾਟ ਲੱਗੀ ਜਿਹੜੇ ਜੀ ਨਹੀਂ ਭੱਜਣ ਲੱਗਿਆਂ ਲੱਗੀ ਆ ਨਸ਼ੇ ਦੇ ਅੱਧੀ ਵੀ ਕਿ ਨਹੀਂ ਜੀ ਮਨਵੇ ਜੁਲੀ ਜਿਹੜੀ ਲੱਗੇ ਇਹਦਾ ਕੋਈ ਪੈਸਾ ਹੈਗਾ ਹਾਂ ਜੀ ਇਹਦੀ ਐਫ ਆਈ ਆਰ ਵੀ ਦਰਜ ਹੈਗੀ ਹੈ ਜੀ ਸਾਰੇ ਕਾਰਵਾਈ ਫਾਈਲ ਦੇ ਵੇਲੇ ਹੋਏ ਹੈ ਜਾਂ ਕੋਈ ਦਿਨ ਦੇ ਵੇਲੇ ਜੀ ਜਿਵੇਂ ਮੈਂ ਪਹਿਲਾਂ ਦੱਸਿਆ ਇੱਕ ਅੱਛਾ ਬਨੀਆਨ ਗੈਂਗ ਤੋਂ ਪ੍ਰਭਾਵਿਤ ਹੋ ਕੇ ਤਕਰੀਬਨ 2 ਤੋਂ 3 ਵਜੇ ਹੀ ਉਹ ਇਹਨਾਂ ਨੇ ਸਾਰੀ ਵਾਰਦਾਤਾ ਨੂੰ ਅੰਜਾਮ ਦਿੱਤਾ। ਹੁਣ ਤੱਕ ਕਿੰਨੇ ਕਿ ਮੋਬਾਈਲ ਨਾ ਵੱਲੋਂ ਜਿਹੜੇ ਚੋਰੀ ਆ ਕਿੱਥੇ ਗਏ ਨੇ 700 ਦੱਸਿਆ ਜਾ ਰਿਹਾ। ਜੀ ਇਹਨਾਂ ਦੀ ਐਦਾਂ ਹੈਗੀ ਕਿ ਇਹਨਾਂ ਦੀ ਇੰਟਰੋਗੇਸ਼ਨ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਪਿਛਲੇ 1.5 ਸਾਲ ਤੋਂ ਐਕਟਿਵ ਨੇ। ਬੀ ਡਿਵੀਜ਼ਨ, ਸੀ ਡਿਵੀਜ਼ਨ ਅਤੇ ਸੁਲਤਾਨਪੁਰ ਦੇ ਏਰੀਆ ਵਿੱਚ ਤੇ ਇਹਨਾਂ ਨੇ ਕਬੂਲਿਆ ਕਿ ਇਹਨਾਂ ਨੇ 700 ਤੋਂ 800 ਮੋਬਾਈਲ ਫੋਨ ਅਜੇ ਤੱਕ ਚੋਰੀ ਕੀਤੇ ਨੇ। ਮੈਂ ਪਹਿਲੇ ਕਦੀ ਅਰੈਸਟ ਹੋਏ ਨਹੀਂ ਐ ਪਹਿਲੇ ਫ਼ੇਲ ਤੇ ਗਏ ਨਹੀਂ, ਰਿਲੀਆਉਟ ਹੋਏ ਨਹੀਂ। ਇਹ ਆਖਰੀ ਪਹਿਲੀ ਵਾਰ ਇਟ ਇਜ਼ ਬਸ ਦਾ ਫਸਟ ਟਾਈਮ ਜੀ ਨਹੀਂ ਇਹ ਅਰੈਸਟ ਹੋ ਕੇ ਬੇਲ ਆਊਟ ਹੋਏ ਨੇ ਇਹ 2017 ਤੋਂ ਹੀ ਇਹਨਾਂ ਨੇ ਇਹ ਛੋਟੀ ਮੋਟੀ ਚੋਰੀਆਂ ਨੂੰ ਅੰਜਾਮ ਦੇਣਾ ਸ਼ੁਰੂ ਕੀਤਾ ਸੀ ਇਹ ਜਿਹੜਾ ਨਵਾਂ ਮੋਟਰਸ ਅਪਰੈਂਡੀ ਹੈ ਇਹ 1.5 ਸਾਲ ਤੋਂ ਹੀ ਸ਼ੁਰੂ ਕੀਤਾ ਹੈ ਮੈਮ ਜਿੱਦਾਂ ਤੁਹਾਨੂੰ ਕੰਪਲੇਂਟਸ ਆਈਆਂ ਸੀ ਕਿ ਅਸੀਂ ਬੜੀ ਗੂੜੀ ਨੀਂਦ ਵਿੱਚ ਸੁੱਤੇ ਰਹੇਗੇ ਜਿੱਨਾ ਤੁਹਾਨੂੰ ਕੰਪਲੇਂਟ ਕੀਤੀਆਂ ਤੇ ਕਿਸੇ ਤਰ੍ਹਾਂ ਦਾ ਕੋਈ ਕੈਮੀਕਲ ਯੂਜ਼ ਕਰਕੇ ਸੀ ਉਹਨਾਂ ਨੂੰ ਜੀ ਅਸੀਂ ਜਿਹੜੀ ਵੀ ਕੰਪਲੇਨੈਂਟਸ ਨੂੰ ਜੇ ਟੱਚ ਕਰ ਪਾਇਆ ਇੱਕ ਜਿਵੇਂ ਇੱਕ ਨੇ ਕਿਹਾ ਕਿ ਅਸੀਂ ਜ਼ਿਆਦਾ ਹੀ ਗੂੜੀ ਨੀਂਦ ਵਿੱਚ ਸੁੱਤੇ ਰਹੇਗੇ ਸਵੇਰੇ ਇਦਾਂ ਹੀ ਇੱਕ ਕੰਪਲੇਨੈਂਟ ਦਾ ਆਈ ਵੀ ਕਹਿਣਾ ਹੈਗਾ ਕਿ ਸ਼ਾਇਦ ਇਹ ਕਿਸੇ ਸਪਰੇ ਦਾ ਵੀ ਇਸਤੇਮਾਲ ਕਰਦੇ ਸੀ ਇਸ ਲਈ ਇਹਨਾਂ ਦਾ ਹੋਰ ਰਿਮਾਂਡ ਸੀ ਕਰਕੇ ਇਹਨਾਂ ਦੀ ਮੋੜੇ ਸਪਰਿੰਡੀ ਹੋਰ ਜਾਣਾਂਗੇ ਮੈਡਮ ਅਸੀਂ ਸਿਟੀ ਵਿੱਚ ਐਕਟਿਵ ਰਹੇ ਸੀ ਕਿ ਸਿਵਲ ਐਂਡ ਇਨਫੈਕਟਿਵ ਨਹੀਂ ਸੀ ਜੀ ਅਸੀਂ ਸਿਟੀ ਵਿੱਚ ਐਕਟਿਵ ਸੀ ਪਿੱਛੋਂ ਦੀ ਅੰਮ੍ਰਿਤਸਰ ਦਿਹਾਤੀ ਦੇ ਰਹਿਣ ਵਾਲੇ ਹਨ ਜਦ ਇਹਨਾਂ ਤੋਂ ਇਹ ਪੁੱਛਿਆ ਗਿਆ ਕਿ ਇਹ ਸ਼ਹਿਰ ਵਿੱਚ ਹੀ ਕਿਉਂ ਵਾਰਦਾਤਾ ਕਰਦੇ ਸਨ ਇੱਕ ਤਾਂ ਇਹਨਾਂ ਲਈ ਭਜਣਾ ਬੜਾ ਸੌਖਾ ਸੀਗਾ ਤੇ ਅਸੀਂ ਇੱਕ ਸਕਸੈਸਫੁਲ ਆਪਰੇਸ਼ਨ ਚਲਾ ਕੇ ਇਹਨੂੰ ਕਾਬੂ ਕਰ ਪਾਇਆ ਉਹ ਵੱਖਰੀ ਗੱਲ ਹੈ ਨਾਲ ਹੀ ਇਹਨਾਂ ਦਾ ਇਹ ਵੀ ਕਹਿਣਾ ਸੀਗਾ ਕਿ ਪਿੰਡਾਂ ਵਿੱਚ ਚੋਰੀ ਕਰਨੀ ਇਹਨਾਂ ਦੇ ਮੋਡਸ ਆਪਰੇਂਡੀ ਤੋਂ ਔਖੀ ਹੈ ਕਿਉਂਕਿ ਪਿੰਡਾਂ ਵਿੱਚ ਜਨਰਲੀ ਸ਼ਹਿਰਾਂ ਵਿੱਚ ਛੱਤਾਂ ਜੁੜੀਆਂ ਹੁੰਦੀਆਂ ਹਨ ਇਸ ਲਈ ਇਹ ਇੱਕ ਰਾਤ ਵਿੱਚ ਹੀ ਕਾਫੀ ਘਰਾਂ ਵਿੱਚ ਵਾਰਦਾਤਾਂ ਨੂੰ ਅੰਜਾਮ ਦੇ ਦਿੰਦੇ ਸਨ ਮੈਂ ਇਹਨਾਂ ਨੂੰ ਕਾਬੂ ਜੋ ਕੀਤਾ ਵਾ ਇਹ ਚੋਰੀ ਦੀ ਕਿਸੇ ਇਹਨਾਂ ਦੇ ਪਿੰਡੋਂ ਦੀ ਹੀ ਅਰੈਸਟ ਕੀਤਾ ਗਿਆ ਹੈਗਾ ਪਿੰਡ ਵੀਰਪਾਲ ਅਤੇ ਪੰਡੋਰੀ ਹੈਗੇ ਨੇ ਅੰਮ੍ਰਿਤਸਰ ਦਿਹਾਤੀ ਦੇ ਅਤੇ ਇੱਕ ਦੋਸ਼ੀ ਸੁਲਤਾਨ ਵਿੰਦ ਤੋਰ ਅਰੈਸਟ ਕੀਤਾ ਗਿਆ ਜੀ ਦੀ ਲਾਤ ਟੁੱਟੀ ਹੋਈ ਆ ਉਹ ਕਿਸ ਹਾਲਾਤ ਸੀ ਜਦੋਂ ਸੀ ਗਏ ਸੀ ਇਹਨੂੰ ਗ੍ਰਿਫਤਾਰ ਕਰ ਗਏ ਜੀ ਦੇਖੋ ਉਹਨੂੰ ਪਤਾ ਸੀਗਾ ਕਿ ਉਹਨੇ ਸਾਰੀ ਚੋਰੀਆਂ ਨੂੰ ਅੰਜਾਮ ਦਿੱਤਾ ਹੈ ਪੁਲਿਸ ਪਾਰਟੀ ਨੂੰ ਦੇਖ ਕੇ ਘਬਰਾ ਕੇ ਉਹਦੀ ਇਹ ਅੰਜਾਮ ਹੋਇਆ ਜੀ ਜੀ ਕੋਈ ਹਥਿਆਰ ਵੀ ਕੈਰੀ ਕਰਦੇ ਸੀ ਜੀ ਨਹੀਂ ਹਥਿਆਰ ਨਹੀਂ ਕੋਈ ਕੈਰੀ ਕਰਦੇ ਸੀਗੇ ਲੋਕਾਂ ਨੂੰ ਐਦਾਂ ਡਰਾਉਣ ਦੇ ਧਮਕਾਉਣ ਦੇ ਨਹੀਂ ਸੀਗੇ ਕੋਈ ਮਾਰ ਕੁੱਟਦਾ ਕੋਈ ਅਜੇ ਤੱਕ ਕੋਈ ਗੱਲ ਸਾਹਮਣੇ ਨਹੀਂ ਹੈਈ ਹੈ ਬਸ ਇਹ ਅੰਦਰ ਵੜ ਕੇ ਜਦ ਲੋਕ ਡੂੰਗੀ ਨਹੀਂ ਛੁੰਦੇ ਸੀ ਹਰੇਕੀ ਕੈਮੀਕਲ ਇਸਤੇਮਾਲ ਕਰਦੇ ਨੇ ਕੀ ਨਹੀਂ ਇਹਨਾਂ ਦੀ ਹੋਰ ਰਿਮਾਂਡ ਲੈ ਕੇ ਅਸੀਂ ਇਹਨਾਂ ਤੋਂ ਪੁੱਛ ਕੇ ਚ ਕਰਾਂਗੇ ਕਈ ਕਾਫੀ ਹਾਈ ਐਂਡ ਮੋਬਾਈਲ ਫੋਨਸ ਨੇ ਆਈਫੋਨ ਦੇ ਵੀ ਲੇਟੈਸਟ ਮਾਡਲਸ ਇਹਨਾਂ ਦੇ ਵਿੱਚ ਸ਼ਾਮਲ ਹੈਗੇ ਅੱਛਾ